ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ ਜੀ। ਅੱਜ ਸਵੇਰੇ ਸਵੇਰੇ ਇੱਕ ਵਾਰ ਧੁੱਪ ਨਿਕਲੀ ਸੀਗੀ, ਪਰ ਉੱਪਰ ਬੱਦਲਵਾਈ ਹੋਣ ਕਰਕੇ ਦੁਬਾਰੇ ਫੇਰ ਉਹ ਗਾਇਬ ਹੋ ਗਈ। ਅੱਜ ਧੁੰਦ ਤੇ ਥੋੜ੍ਹੀ ਜਿਹੀ ਰਾਹਤ ਹੈ, ਠੰਡ ਤੇ ਵੀ ਰਾਹਤ ਹੈ, ਪਰ ਜਾਣੀ ਹੁਣ ਜਿੱਕਣਾ ਬੱਦਲਵਾਈ ਇਹ ਮੀਂਹ ਬਰਸਾਤ ਜਿਹੜਾ ਕੰਮ ਜਿਹਾ ਲੱਗ ਰਿਹਾ ਉੱਪਰ, ਇਹਦੇ ਕਰਕੇ ਫਿਰ ਹੋਣਾ ਵੀ ਸੁਭਾਵਿਕ ਹੈ। ਪਰ ਧੁੱਪ ਜਿੱਕਣਾ ਇੱਕ ਵਾਰ ਸਵੇਰੇ ਨਿਕਲਣ ਲੱਗੀ ਸੀ, ਐਂ ਕਹਿੰਦੀ ਵੀ ਅੱਜ ਤਾਂ ਕੜਿੱਲ ਕੱਢ ਦੂੰਗੇ। ਮੈਂ ਵੀ ਜਦੇ ਸੋਚ ਲਿਆ ਸੀਗਾ, ਮਹਾਂ ਵੀ ਚਲੋ ਅੱਜ ਧੁੱਪ ਦੇ ਵਿੱਚ ਸੇਕਾਂਗੇ ਥੋੜ੍ਹਾ ਜਿਹਾ ਬੈਠ ਕੇ, ਤੇ ਆਪਣੇ ਪਿੰਡੇ ਨੂੰ ਵੀ ਧੁੱਪ ਲਵਾਉਣ ਦੀ ਸਲਾਹ ਸੀਗੀ ਮੇਰੀ।
ਹੂੰ
ਇੱਕ ਤੇਲ ਲਿਆਂਦਾ ਵਾ ਉੱਥੇ ਤੇ ਹਜੂਰ ਸਾਹਿਬ ਤੇ, ਵੀ ਇਹਦੀ ਮਾਲਸ਼ ਕੀਤੀ ਜਾਊਗੀ ਪਿੰਡੇ ਨੂੰ ਅੱਜ ਆਪਣੇ ਨੂੰ ਵੀ, ਨਾਲੇ ਕਰਨ ਦੇ ਵੀ, ਵੀ ਸ਼ੁਭਰੀਤ ਦੇ ਵੀ ਇੱਕਣ ਜੇ ਕਰਕੇ ਮੈਂ ਆਪਣਾ ਪਲਾਨ ਜਿਹਾ ਬਣਾ ਲਿਆ ਸੀ। ਬੈਠੇ ਬੈਠੇ ਨੇ ਦੱਸਿਆ ਕਿਸੇ ਨੂੰ, ਆਇਆ ਨਹੀਂ ਸੀਗਾ ਮੈਂ ਉੱਦਾਂ ਆਪਣੇ ਮਨ 'ਚ ਮੇਰਾ ਪਲਾਨ ਸੀ, ਪਰ ਮੇਰਾ ਪਲਾਨ ਹੈ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਹਿੰਦਾ ਵੀ ਨਾ ਕਾਕਾ ਤੂੰ ਪਲਾਨ ਨਾ ਕਰ, ਜਿਵੇਂ ਮੈਂ ਸੰਸਾਰ ਨੂੰ ਚਲਾਉਣਾ ਉਵੇਂ ਚੱਲੂਗਾ ਸੰਸਾਰ। ਆਪਾਂ ਵੀ ਮੰਨ ਲਿਆ, ਆਪਾਂ ਵੀ ਟੈਨਸ਼ਨ ਨਹੀਂ ਲਿੱਤੀ, ਭਾਈ ਤੇਰੇ ਹੁਕਮ ਦੇ ਵਿੱਚ ਰਾਜੀ ਆਪਾਂ, ਹਨਾ। ਤੇ ਫਿਰ ਅਸੀਂ ਜਾਣੀ ਦੋ ਦਿਨ ਤੋਂ ਘਰ ਦੇ ਵਿੱਚ ਇੱਕ ਵਾਰਤਾਲਾਪ ਚੱਲ ਰਹੀ ਸੀਗੀ। ਉਹ ਵਾਰਤਾਲਾਪ ਇੱਦਾਂ ਸੀ ਵੀ ਸਾਗ ਬਣਾਇਆ ਜਾਵੇ। ਕੱਲ੍ਹ ਵੀ ਫੁੱਲ ਪਲਾਨ ਬਣਦੇ ਬਣਦੇ ਇੱਕ ਰਿਸ਼ਤੇਦਾਰਾਂ ਦਾ ਕਾਲ ਆ ਗਈ ਵੀ ਸੰਦੀਪ ਨੂੰ ਮਿਲਣ ਵਾਸਤੇ ਉਹਦੇ ਰਿਸ਼ਤੇਦਾਰਾਂ ਨੇ ਆਉਣਾ ਹੈ, ਅਤੇ ਨਾਲੇ ਛੋਟੀ ਜਿਹੀ ਬੱਚੀ ਨੂੰ ਹਾਲ ਚਾਲ ਜਾਣਨ ਆਉਣਾ ਉਹਦਾ। ਉਹਦੇ ਕਰਕੇ ਫੇਰ ਕਦੇ ਤੁਰ ਪਿਆ ਕਰੀਏ ਅਸੀਂ ਖੇਤ ਵੱਲ ਨੂੰ, ਕਦੇ ਬੈਕ, ਕਦੇ ਤੁਰ ਪਿਆ ਕਦੇ ਬੈਕ। ਮੈਂ ਆਪਣੇ ਵੱਲ ਤੇ ਫੁੱਲ ਕੋਸ਼ਿਸ਼ ਕੀਤੀ ਆ। ਮੈਂ ਕਿਹਾ ਸੀ ਵੀਰ ਨੂੰ, ਮੈਂ ਤੂੰ ਇੱਕ ਵਾਰ ਸਾਗ ਤੜਾ ਲਿਆ, ਬਣਾਈ ਮੈਂ ਆਪੇ ਜਾਣਾ, ਮੈਨੂੰ ਪਤਾ ਹੈ ਤੁਸੀਂ ਬਣਾ ਲੈਣਾ, ਤੁਸੀਂ ਕਿਆ ਕਰ ਲੈਣਾ, ਮੈਨੂੰ ਇਹ ਫਾਹੇ ਟੰਗਣਾ ਤੁਸੀਂ, ਮੈਂ ਉਹ ਦੇਖਣਾ ਫਲਾਣਾ ਭਾਈ ਪਤਾ ਨਹੀਂ ਕੀ ਕੀ ਬੋਲੀ, ਛੱਡੋ ਮੈਂ ਨਹੀਂ ਬੋਲ ਸਕਦਾ ਗੱਲਾਂ। ਇਹ ਲੇਡੀਜ਼ ਡਿਪਾਰਟਮੈਂਟ ਦੀ ਉਹ ਹੈਗੀ ਏ, ਇੰਟਰਨਲ ਇਹ ਚੀਜ਼ ਹੈਗੀ ਆ, ਸਾਰੀਆਂ ਦੀ ਨਹੀਂ, ਕੁਛ ਕੁਛ ਦੀ, ਮਤਲਬ ਵੀ ਬਸ ਜੋ ਮੂੰਹ 'ਚ ਆਇਆ ਸਰ ਸਰ ਕੱਢੇ ਦੇਣਾ, ਹਨਾ।
ਸਾਰੀਆਂ ਨੂੰ ਵੀ ਕਹਿ ਰਹੇ ਆ ਬਈ ਇਹ ਤਾਂ।
ਸਾਰੀਆਂ ਸੂਰੀਆਂ ਨੂੰ ਨਹੀਂ ਮੈਂ ਕਹਿ ਰਿਹਾ ਹੈਗਾ।
ਹੂੰ।
ਹੈਂ ਬੋਲਦਾ ਇੱਧਰ ਕੋਈ ਆਵਾਜ਼ ਵੀ ਆਈ ਕੋਈ,
ਵਿੱਕੀ ਦੀ ਆਵਾਜ਼ ਲੱਗੀ ਮੈਨੂੰ।
ਹਨਾ।
ਹਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਨੂੰ ਤਾਂ ਸਾਗ ਫੇਰ ਕੈਂਸਲ ਹੁੰਦਾ ਲੱਗਦਾ।
ਕੈਂਸਲ ਕੁੰਸਲ ਕੁਛ ਨਹੀਂ ਕਰਨਾ, ਪਿਆ ਮੀਂਹ ਪੈ ਜਾਵੇ ਚਾਹੇ, ਮੈਨੂੰ ਥੱਲੇ ਲਿਆ ਕੇ ਚਾਰ ਇੱਟਾਂ ਰੱਖ ਕੇ ਥੱਲੇ ਆਪਣੇ ਟਰਾਲੇ ਟਰਾਲੇ ਦੇ ਕੋਲ, ਟਰਾਲੇ ਕੋਲ ਨਾ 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 ਟਰਾਲੇ ਕੋਲ ਚਾਰ ਇੱਟਾਂ ਰੱਖ ਕੇ ਨਾ ਬਣਾਉਣਾ ਪਵੇ।
ਕੈਂਸਲ, ਮੀਂਹ ਦੇਖ ਲੈ। ਪਰ ਰਸੋਈ ਤਾਂ ਬਣ ਗਈ ਥੋਤੇ ਪਹਿਲਾਂ ਹਨਾ, ਟੀਨਾਂ ਨਹੀਂ ਪਈਆਂ ਦੋ। ਹਾਂ, ਕੰਮ ਹੋ ਗਿਆ। ਉੱਥੇ ਬਣਾ ਹੋ ਜਾਣਾ।
ਸਾਗ ਤਾਂ ਅੱਜ ਬਣੂ ਹੀ ਬਣੂ, ਸਾਗ ਬਣੇ ਨੂੰ ਮਹੀਨਾ ਨਹੀਂ ਹੋ ਚੱਲਿਆ।
ਨਹੀਂ, ਡੰਗਰਾਂ ਕੋਲ ਰੱਖ ਕੇ ਤਾਂ ਬਣ ਜਾਣਾ, ਪਰ ਉਹ ਨਹੀਂ ਕੋਈ ਚੀਜ਼ ਸੁਧਾਰਨੀ।
ਐ ਦੱਸ ਮੈਨੂੰ ਗੱਲ, ਸਾਗ ਬਣੇ ਨੂੰ ਮਹੀਨਾ ਨਹੀਂ ਹੋ ਚੱਲਿਆ, ਦੇਖ ਲੈ
ਮਹੀਨਾ ਹੋ ਗਿਆ ਤੋਂ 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 ਹੋਏ ਨਹੀਂ ਮਹੀਨਾ ਹਲੇ, ਗਿਆਰਾਂ ਬਾਰਾਂ ਦਿਨ ਹੋਏ ਆ ਤੇ ਪੰਦਰਾਂ ਦਿਨ ਹੋ ਗਏ।
ਝੂਠ ਗਿਆ। ਤੇ ਸਾਗ ਆ ਜਿਹੜਾ ਸਾਡਾ ਬੜਾ ਟੌਪ ਦਾ ਹੋਇਆ ਵਾ ਜੀ, ਘੈਂਟ ਸਾਗ ਕਹਿੰਦੇ ਜਿਹਨੂੰ, ਤੇ ਉਹ ਤੁਹਾਨੂੰ ਦਿਖਾ ਦਿੰਦੇ ਆਪਾਂ ਹੁਣ ਸਾਗ ਵੀ।
ਲਓ ਜੀ, ਆਹ ਹੈਗਾ ਜੀ ਸਾਗ ਵਾਲਾ ਦ੍ਰਿਸ਼।
ਮੈਂ ਤਾਂ ਉੱਪਰ ਵਾਲੀ ਜਾ ਕੇ ਪੈ ਗਈ।
ਜ਼ੋਰ ਆ ਦੇਖ, ਆ ਆ ਦੇਖ, ਜਿਹੜੇ ਆ ਡੰਡੀ ਬਣੀ ਵੀ ਹੈ, ਜਿਹੜੀ ਆ ਡੰਡੀ ਜੀ ਹੈ, ਇਹ ਡੰਡੀ ਹੈ ਜਿਹੜੀ, ਇਹਦੇ ਚ ਨੂੰ ਵੜ ਜਾਓ।
ਵਿੱਚ ਨੂੰ ਇਹ ਰਾਹ ਬਣਾਇਆ ਵਾ ਹੈ।
ਮੈਨੂੰ ਨਹੀਂ ਪਤਾ ਜਿਹਨੇ ਵੀ ਬਣਾ ਲਿਆ, ਰਾਹ ਰਾਹ ਹਮੇਸ਼ਾ ਸਵਾਰਨਾ ਚਾਹੀਦਾ, ਖਰਾਬ ਨਹੀਂ ਕਰਨਾ ਚਾਹੀਦਾ। ਜਿਹਨੇ ਬਣਾ ਲਿਆ ਬਣਾ ਲਿਆ, ਕੋਈ ਨਹੀਂ, ਅਕਾਲ ਪੁਰਖ ਮਹਾਰਾਜ ਆਪੇ ਮਿਹਰ ਕਰੂਗਾ। ਸੋ ਮੇਰੇ ਵੀ ਮੇਰੀ ਗੱਲ ਆ, ਇਸ ਵਾਰ ਹਾਲਿਆਂ ਵੀ ਪਾਉਣੀ ਤੋੜ ਕੇ ਆਪਾਂ ਥੋੜੀ ਜਿਹੀ ਵਿੱਚ ਸਾਗ ਦੇ ਹੈ।
ਅੱਗੇ ਵੀ ਤਾਂ ਪਾਉਣੇ ਆ। ਮੈਂ ਤਾਂ ਬੀਜੀ ਹੋਈ ਆ, ਫਿਰ ਤਾਂ ਪੈਣੀ ਆ ਲੈ ਕਹਿੰਦਾ।
ਇਹ ਹਾਲਿਓਂ ਵੈਸੇ ਬੀਜੀ ਡੰਗਰਾਂ ਵਾਸਤੇ, ਪਰ ਸਾਡੇ ਕੰਮ ਵੀ ਤਾਂ ਉਹੋ ਜਿਹੀ ਹੈ।
ਅਸੀਂ ਵੀ ਤਾਂ ਡੰਗਰੇ ਆ।
ਗੱਲ ਸੋਲਾਂ ਨੇ ਤੇਰੀ ਤੇਰੀ ਗੱਲ ਸੋਲਾਂ ਨੇ ਆ।
ਨੇਤਰ ਸਿੰਘ, ਨੇਤਰ ਸਿੰਘ ਵੀ ਡੰਗਰੇ।
ਉਹ ਪਰਲੇ ਪਾਸੇ ਚੱਲ, ਉਹ ਮੋਟਾ ਮੋਟਾ ਜਿੱਥੇ ਜਿੱਥੇ ਨਾ ਇਹ ਰਸਤਾ ਵਿੱਚ ਨੂੰ ਪਾ ਲਿਆ ਛੋਟੂ ਨੇ, ਇੱਧਰ ਦੀ ਕੱਖ ਵੱਢ ਕੇ ਲੈ ਕੇ ਜਾਂਦਾ। ਲੋ ਜੀ, ਸਾਗ ਤੋੜेंगे, ਸਾਗ ਬਣਾਏਂਗੇ, ਫਿਰ ਖਾਏਂਗੇ, ਆਪਕੋ ਦਿਖਲਾਏਂਗੇ। ਕੋਈ ਧੱਕਾ ਨਹੀਂ ਜੀ ਤੁਹਾਨੂੰ ਵੀਡੀਓ ਦੇਖਣ ਲਈ, ਆਪਣੀ ਸਵੈ ਇੱਛਾ ਦੇ ਨਾਲ ਵੀਡੀਓ ਦੇਖਿਓ। ਕਦੇ ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਸਾਡੀ ਵੀਡੀਓ ਨੂੰ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਪਾਂ ਉਹ ਗੱਲ ਕਹਿੰਦੇ ਨਹੀਂ ਹੈਗੇ। ਤੁਹਾਨੂੰ ਚੰਗਾ ਲੱਗਦਾ ਤਾਂ ਜ਼ਰੂਰ ਕਰਿਓ ਇਹ ਚੀਜ਼ਾਂ, ਕਿਉਂਕਿ ਜਿਹੜੀ ਹੁਣ ਮੰਨ ਲਾ ਵੀ ਸਾਡੇ ਪੰਜਾਬ 'ਚ ਇਹ ਤਾਂ ਕੁਛ ਚੱਲਦਾ ਸੀ, ਆਪਣੀ ਲਾਈਫ ਸਟੋਰ ਕਰ ਰਹੇ ਹਾਂ YouTube ਦੇ ਉੱਪਰ ਦਰਅਸਲ, ਹਨਾ, ਠੀਕ ਹੈ। ਉਹ ਪਬਲਿਸ਼ ਵੀ ਹੋ ਜਾਂਦੀ ਹੈ ਨਾਲ ਦੀ ਨਾਲ ਅਤੇ ਬਹੁਤ ਸਾਰੇ ਲੋਕ ਦੇਖ ਵੀ ਲੈਂਦੇ ਨੇ। ਅਤੇ ਜਿਹੜਾ ਖੇਤਾਂ ਵਾਲਾ ਆਹ ਨਜ਼ਾਰਾ ਜਾਂ ਵੱਖਰਾ ਜਿਹਾ ਨਜ਼ਾਰਾ ਹੈਗਾ, ਇਹ ਇਹ ਵੇਖਣ ਵਾਲਾ ਨਜ਼ਾਰਾ ਹੁੰਦਾ ਇਹ। ਇਹ ਜਿਹੜੇ ਸਾਡੇ ਫੋਰਨਰ, ਸਾਡੀਆਂ ਭੈਣਾਂ ਵੀਰ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਨੇ, ਉਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਨੇ ਅਤੇ ਜਿਹੜੇ ਉਹ ਮਿਸ ਕਰਕੇ ਕਿਤੇ ਨਾ ਕਿਤੇ ਪੰਜਾਬ ਨੂੰ ਜਿਊ ਲੈਂਦੇ ਨੇ, ਜਿਹਨੂੰ ਜਿਊਣਾ ਕਹਿੰਦੇ ਆ। ਬਟ ਇੱਧਰ ਸਾਡੇ ਪੰਜਾਬੀ ਭਾਈ ਵੀ ਬਹੁਤ ਦੇਖਦੇ ਨੇ। ਹਾਂ, ਸਾਡੀਆਂ ਭੈਣਾਂ ਭਰਾ ਸਾਡੇ ਬਹੁਤ ਦੇਖਦੇ ਨੇ। ਆ ਸਾਡਾ ਇੱਧਰ ਬੱਬਰ ਸ਼ੇਰ ਠੰਡ ਦੇ ਵਿੱਚ ਤੇ ਕਿੱਕਣਾ ਆਉਂਦਾ ਨੱਠਿਆ, ਇਹਨੂੰ ਕੋਈ ਠੰਡ ਨਹੀਂ ਲੱਗਦੀ, ਲੈਣ ਨਹੀਂ ਕੋਈ ਦੇਣ ਨਹੀਂ ਇਹਨੂੰ। ਸਿਰ ਪਰ ਟੋਪੀ, ਟੋਪੀ ਕਿੱਥੇ ਸਿਰ ਸਿਰ ਟੋਪੀ ਲੈ, ਟੋਪੀ ਤੇਰੀ ਸਿਰ ਪਰ ਕਿੱਥੇ ਆ? ਤੂੰ ਬੰਦੇ ਦਾ ਪੁੱਤ ਬਣ ਜਾ, ਤੈਨੂੰ ਦੱਸਾਂ ਮੈਂ। ਬੁਲਾਓ, ਸਤਿ ਸ੍ਰੀ ਅਕਾਲ। ਹੁਣ ਦੱਸ ਦੇ ਵੀ, ਦੱਸ ਦੇ ਕਿ ਮੇਰੇ ਸੱਟ ਵੱਜ ਗਈ ਦੀ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੱਤ ਵੱਜ ਗਏ।
ਲਓ ਜੀ, ਹੁਣ ਤਾਂ ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣੂਗੀ ਜੀ ਰੂਹ ਦੀ ਖੁਰਾਕ।
ਹਾਂ, ਰੂਹ ਦੀ ਖੁਰਾਕ ਆ।
ਹੂੰ ਵੈਸੇ ਹੁਣ ਬਸ ਟਾਈਮ ਥੋੜ੍ਹਾ ਹੀ ਰਹਿ ਗਿਆ ਇਹਦਾ।
ਕਿਉਂ?
ਲੱਗ ਗਿਆ ਫੁੱਲ ਆਉਣ।
ਇਹ ਤਾਂ ਹੁਣ ਫੁੱਲ ਤਾਂ ਆਉਣ ਲੱਗ ਗਏ, ਪਰ ਉਨਾ ਸਾਗ ਬਣਿਆ ਨਹੀਂ ਜਿੰਨਾ ਬਣਨਾ ਚਾਹੀਦਾ ਤਾਂ।
ਹੂੰ ਬਣਿਆ ਬਸ ਅਲਝਾਵਿਆਂ ਦੇ ਤੇ ਮਹੀਨਾ ਲੱਗ ਗਿਆ ਪਿਛਲਾ ਦਾ।
ਹਾਂ, ਕਦੇ ਕੁਛ ਕਦੇ ਕੁਛ।
ਪਿਛਲੇ ਮਹੀਨੇ ਜੇ ਬਣਨਾ ਤਾਂ ਇਹਨੇ, ਪਿਛਲੇ ਮਹੀਨਾ ਉਲਝਾਵਿਆਂ ਚ ਲੰਘ ਗਿਆ। ਕਦੇ ਕੁਛ, ਕਦੇ ਕੁਛ, ਕਦੇ ਕੁਛ, ਕਦੇ ਕੁਛ।
ਹੂੰ
ਓਹੋ, ਇੱਕ ਚੱਕਰ ਹੋ ਗਿਆ ਵਿੱਚ ਨਾ, ਉਹ ਜੇ ਵਿੱਚ ਪੋਸਟ ਹੋਈ ਹਾਲੇ ਵੀ ਵਿੱਚ ਹੈਗੀ ਆ।
ਕਿਆ ਹੈ? ਹਾਲਿਓ ਉਹ ਪਰਲੇ ਪਾਸੇ ਪਾ ਹੋਣਾ।
ਆਹ ਜੀ ਗਿੱਦੜ ਚਾਹੀਦੀ ਆ ਜੀ, ਆਹ ਵਿਚਾਰੀ ਕਮਜ਼ੋਰ ਆ।
ਹਾਂ, ਆਹ ਚਾਹੀਦੀ ਹੈ। ਨਾ ਨਾ ਨਾ, ਕੋਈ ਨਹੀਂ, ਇਹ ਵੀ ਠੀਕ ਹੈ।
ਹਾਂ, ਨਾ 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 ਨਾ, ਆਲਾ ਦੇਖ ਤਾਂ
ਇਹ ਪੱਕੀ ਵੀ ਤਾਂ ਨਹੀਂ, ਚੈੱਕ ਕਰਕੇ ਜਿਹੜੀ ਕੜਕ ਚਾਰੇ ਟੁੱਟਦੀ ਹੈ। ਹਾਂ ਹਾਂ, ਇਹ ਸਹੀ ਹੈ।
ਟੁੱਟ ਗਈ ਇਹਨੂੰ।
ਚੱਲ ਫਿਰ ਤਾਂ ਸਾਨੂੰ ਹੁਣ ਇਹ ਦੋ ਦੋ ਚੀਰਨੀਆਂ ਮਸੀਆਂ ਹੋਣਗੀਆਂ।
ਹਾਂ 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 ਬਣਾ ਲਿਓ ਹੁਣ, ਚਾਰ ਪੰਜ ਡੰਗ ਦਾ ਇਕੱਠਾ ਹੀ ਬਣਾ ਲਿਓ।
ਹੋਰ ਵੀਹ ਡੰਗਾਂ ਦਾ ਬਣਾ ਲਓ, ਇਹ ਗੈਸ ਬਣਾ ਲਓ ਤੇ ਤਜਾ ਬੀਬੀ ਮੇਰੀ ਬਥੇਰਾ ਬਣਾ ਲੈਂਦੀ ਆ।
ਬੀਬੀ ਨੂੰ ਦੇ ਆਉਂਗਾ ਉੱਥੇ ਥੋੜਾ ਜਿਹਾ ਮਾਣੇ ਮਾਜਰੇ ਦੇ ਆਉਂਗਾ ਵੀ। ਆ ਦੇਖਿਆ,
ਹਾਂ,
ਆਖਿਆ ਚ ਨਹੀਂ ਬਣਾ ਕੇ ਦੇਣਾ, ਧੀ ਦੇ ਹੱਥ ਦਾ ਨਹੀਂ ਭੇਜਣਾ ਬਣਾ ਕੇ।
ਇਹ ਲੈ। ਹਾਂ
ਬੀਬੀ ਮੇਰੇ ਬਥੇਰਾ ਬਣਾ ਲੈਂਦੀ ਆ।
ਅੱਛਾ,
ਬੀਬੀ ਜਿੰਦਾਬਾਦ। ਠੀਕ ਆ,
ਜੈਸਮੀਨ ਦੇ ਆਉਂਗਾ ਥੋੜਾ ਜਿਹਾ, ਚੱਲ ਫਿਰ।
ਜਸਮੀਨ ਬਥੇਰਾ ਬਣਾ ਲੈਂਦੀ ਆ।
ਅੱਛਾ
ਹੱਥ ਹੀ ਨਹੀਂ ਬਣਦਾ ਬਥੇਰਾ, ਬਾਕੀ ਤਾਂ ਸਾਰੇ ਬਥੇਰਾ ਬਣਾਉਂਦੇ ਆ।
ਹਾਂ, ਸੱਤ ਹੀ ਨਹੀਂ ਬਣਦਾ ਬਥੇਰਾ।
ਅਸੀਂ ਬਣਾਉਣਾ ਫੇਰ ਹੋ ਜਾਂਦਾ ਦੋ, ਇੱਕ ਡੰਗ ਦੀ ਬਣਾ ਲਓ ਦੋ ਦਾ, ਬਾਕੀ ਸਾਰੇ ਬਥੇਰਾ ਬਣਾਉਂਦੇ ਆ। ਆਹੀ ਆ ਬਸ ਦਸ ਜਾਂ ਪੰਦਰਾਂ ਦਿਨ ਆ ਬਸ,
ਤੋੜੋ ਤਾਂ ਸਹੀ, ਬਣਾ ਲਓ,
ਹੂੰ
ਉਹਦੇ ਬਾਅਦ ਵਾਹਿਗੁਰੂ ਵਾਹਿਗੁਰੂ ਆ।
ਦੇ ਦੋ ਜੀ।
ਸਹੀ ਗੱਲ ਆ।
ਬਥੇਰਾ ਵੀ ਕੀ ਤੁਸੀਂ ਤਾਂ ਗਰਮੀਆਂ ਦੇ ਵਿੱਚ ਵੀ ਧੁੰਨੀ ਭਾਲਦੇ ਆ।
ਪਤਾ ਨਹੀਂ ਕਿੱਥੇ ਗਰਮੀਆਂ ਤੇ ਬਣਾਤਾ ਤੁਸੀਂ, ਸੀਜ਼ਨ 'ਚ ਤਾਂ ਬਣਦਾ ਨਹੀਂ ਤੁਹਾਤੇ।
ਹਾਂ, ਬਥੇਰੀ ਵਾਰ। ਬਸ ਕਰ ਯਾਰ, ਲੜ
ਐਸੇ ਵੀ ਕੱਲ ਪਰਸੋਂ ਜਿਹੇ ਪਤਾ ਨਹੀਂ ਕਿਹੜਾ ਕਿਹੜਾ ਸੰਤ ਕਹਿ ਰਿਹਾ ਤਾਂ, ਕਹਿੰਦਾ ਵੀ ਜਦੋਂ ਕੋਈ ਚੀਜ਼ ਖਾਣੇ ਪੀਣੇ ਵਾਲੀ ਬਣਾਓ ਨਾ, ਕਹਿੰਦਾ ਜ਼ਿਆਦਾ ਵਾਹਿਗੁਰੂ ਵਾਹਿਗੁਰੂ ਕੋਲ ਚੰਗੀਆਂ ਗੱਲਾਂ ਕਰੋ, ਪਰ ਰੋਣ ਪਿੱਟਣ ਵਾਲੇ ਨਹੀਂ ਕਰਨੀ ਚਾਹੀਦੀਆਂ।
ਹਾਂ, ਫਿਰ ਉਹ ਤਾਂ ਸਾਗ ਭਾਈ ਤੁਸੀਂ ਹੋਣ ਨਹੀਂ ਨਾ ਦਿੰਦੇ। ਵਾਹਿਗੁਰੂ ਵਾਹਿਗੁਰੂ।
ਕਿਆ ਅਸੀਂ ਹੁਣ ਦੱਸ, ਜੇ ਹਾਂ ਗੱਲ ਕਹਿ ਵੀ ਤੇਰੀ ਬੀਬੀ ਨੂੰ ਸਾਗ ਦੇ ਆਉਂਗੇ, ਕਿਆ ਮਾੜੀ ਗੱਲ ਕਹਿਤੀ ਮੈਨੂੰ ਇਹ ਦੱਸੀ ਚ, ਜਿਹਦੇ ਨੂੰ ਕੈਂ ਟੈਂ ਟੈਂ ਟੂੰ ਟੂੰ ਲਾਉਣ ਲੱਗ ਗਈ, ਕਰਨ ਲੱਗ ਗਈ। ਨਹੀਂ ਮੈਨੂੰ ਦੱਸੀ ਕਿਆ ਮਾੜੀ ਗੱਲ ਕਹਿਤੀ ਤੀ ਮੈਂ?
ਮੈਂ ਤਾਂ ਆਪ ਕਹਿੰਦੀ ਵੀ ਸਾਡਾ ਵੀ ਬਣ ਜਾਊਗਾ ਤਾਂ ਏ। ਮੀਂਹ ਆਉਣ ਨੂੰ ਤਿਆਰ ਹੋਇਆ ਵਾ,
ਇਹ ਲੈ ਇਹ ਲੈ, ਦੇਖਿਆ ਦੇਖਿਆ ਦੇਖ ਕਿੱਧਰ।
ਮੀਂਹ ਤਿਆਰ ਆ, ਮੀਂਹ ਅੱਗ ਕਿੱਥੇ ਬਾਲੂੰਗਾ?
ਕੋਈ ਔਖੀ ਹੈ।
ਅੱਗ
ਆਓ ਅੱਗੇ ਕਿੱਥੇ ਫੜੂਗੇ? ਨਾ ਨਾ ਬਾਈ, ਸਾਡੇ ਤਾਂ ਅਸੀਂ ਸਾਰੇ ਸੌਂਦੇ ਵੀ ਮੀਂਹ 'ਚ ਹੀ ਬਾਹਰ,
ਉਹ ਗੱਲ ਪਤਾ ਕਿਆ, ਉਹ ਕਹਿੰਦਾ ਵੀ ਨੈਗੇਟਿਵ, ਜਿਹੜੀ ਨੈਗੇਟਿਵ ਸੋਚ ਹੁੰਦੀ ਉਹਨੇ ਨੈਗੇਟਿਵ ਹੀ ਰਹਿਣਾ ਬਸ।
ਮੀਂਹ ਸੌਣੇ ਦੀ ਕਿਆ ਗੱਲ ਆ? ਹਾਂ, ਮੈਨੂੰ ਪਤਾ ਏ।
ਜਿੰਨਾ ਮਰਜ਼ੀ ਸਮਝਾ ਲਓ ਬਸ। ਔਖਾ ਵਿੱਕੀ ਆ ਦੇਖੋ, ਤਾਂ ਤੋੜਿਆ ਤਾਂ ਹੈ, ਪਰ ਜੇ ਤੂੰ ਆਹ ਪੱਤੇ ਵੀ ਗੈਲ ਗੈਲ ਕਵਰ ਕਰ ਲੈਂਦਾ ਹਾਂ ਤਾਂ ਚੰਗੀ ਗੱਲ ਤੀ ਯਾਰ। ਤੂੰ ਗੰਦਲਾ ਗੰਦਲਾ ਲੈ ਗਿਆ ਤੋੜ ਕੇ।
ਓਏ ਆ ਲੱਗੀ ਵੀ ਤਾਂ ਹੈਗੀ ਪੱਤੇ ਤੋੜਨ ਮਗਰ ਇਹ ਲੈ ਲੈ
ਏ ਅੰਬੀ ਅੰਬੀ ਅਬ ਬਰਸੀਨ ਆਹ ਨਾ ਵੱਢ ਕੱਖ ਨਾ ਪਾ।
ਲੈ ਦੇਖ ਆਹ ਪੱਤੇ ਨੇ ਜਿਹੜੀ ਗੱਲ ਕਮਾਲ ਕਰਨੀ ਨਾ, ਫੜੀ ਵੀ ਲੈ।
ਖਾਣੇ ਦੀ ਤੋੜੀ ਜਾ ਵਿੱਚ ਥੋੜੀ ਥੋੜੀ।
ਹਾਲੇ ਉਹਨੂੰ ਤਾਂ ਹਾਲੇ ਨੂੰ ਜਿਹੜੀ ਤੋੜਨੀ ਨਾ ਵਿੱਕੀ, ਉਹ ਪਰੇ ਤੇ ਤੋੜ ਹੋਣੀ ਆ, ਤਾਂ ਪੱਕ ਲਈ ਇੱਥੇ ਤੇ ਦਾਣੇ ਦਾਣੇ ਵਾਲੀ ਆ ਇਹ।
ਤੋੜੀ ਮੈਂ ਤੋੜੀ ਆ,
ਨਾ ਨਾ ਖਾ ਲੈ,
ਓਹੋ, ਉਹ ਉਹ ਪਰੇ ਦੇਖੀ ਵਿੱਕੀ ਕਿੱਕਣਾ ਚਮਕਦੀ ਆ ਉੱਥੇ ਪਰਲੀ ਸਾਈਡ।
ਤੋੜਦੀ ਆ ਵਿੱਕੀ ਮੈਂ ਤਾਂ ਵਿੱਚ ਵਿੱਚ।
ਨਾ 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 ਠੀਕ ਆ, ਤੋੜੀ ਜਾ ਤੋੜੀ ਜਾ।
ਅਸਲ ਵਿੱਚ ਜਿਹੜੇ ਪੱਤੇ ਆ ਇਹ ਇੱਧਰਲੇ ਪਾਸੇ, ਆਹ ਪੱਤੇ ਜੇ ਚੌੜੇ ਆ ਥੋੜੇ ਜਿਹੇ, ਇੱਥੇ ਜਿਹਨੇ ਇੱਕ ਦੀ ਡਿੰਗ ਵਿੱਚ ਰੱਖ ਲਾ ਉੱਥੇ ਨੂੰ ਟੱਪ ਕੇ।
ਬਾਕ ਨਹੀਂ ਲੱਗੀ, ਇੱਕ ਨਹੀਂ ਲੱਗੀ ਜਾਂਦਾ ਉਧਰ ਤੇ ਐ ਲੱਗੀ ਜਾਂਦਾ ਵੀ ਇੱਧਰ ਜ਼ਿਆਦਾ ਚੌੜੇ ਆ।
ਇਹ ਆਹ ਦੇਖ, ਹਾਂ ਬਾ ਇੱਥੇ ਪੱਟ ਕੇ ਡਿੰਗ ਜੀ ਬਸ ਤੋੜ ਲੈ ਵਿੱਚ ਤੇ ਗੱਲ ਪੱਤਿਆਂ ਨੂੰ ਵੀ ਹੱਥ ਪਾਈ ਜਾਈ।
ਮੈਂ ਤੋੜਦੇ ਜਮੀ ਨਰਮ ਗੰਦਲ ਉੱਪਰ ਤੇ।
ਉਹ ਤੇਰੀ ਗੱਲ ਮੰਨ ਗਿਆ ਵੀ ਕੱਲੀ ਗੰਦਲਾਂ ਦਾ ਵੀ ਨਹੀਂ ਨਾ ਬਣਦਾ। ਗੰਦਲਾਂ 'ਚ ਕੱਲੀਆਂ ਗੰਦਲਾਂ ਲਾਉਂਗੇ ਤਾਂ ਉਹਦੇ ਵਿੱਚ ਤੇ ਤੇਲ ਜਿਹੀ ਵਾਲੀ ਉਹ ਆਈ ਜਾਂਦੀ ਹੁੰਦੀ ਹੈ।
ਉੱਧਰ ਆਪਣਾ ਜਿਹੜਾ ਉਹ ਸੀ ਹਲਵਾਈ, ਹਾਂ ਚੜੀ ਵਾਲਾ ਜਿਹੜਾ ਜਸਮੀਨ ਦਾ ਵਿਆਹ ਭਗਤ ਧੱਕ ਗਿਆ ਤਾਂ,
ਹੂੰ ਹਲਵਾਈ, ਹੂੰ ਹਾਂ, ਚੜੀ ਵਾਲਾ ਹਲਵਾਈ, ਬਹਾਦਰ ਹਲਵਾਈ। ਹਾਂ,
ਹਾਂ ਉਹ ਆਪਣੀ ਸੰਸਾਰਕ ਯਾਤਰਾ ਕਰ ਗਿਆ ਪੂਰੀ।
ਉਹ ਤੇਰੀ ਭਲਾ ਹੋ ਜੇ।
ਹਾਂ ਉਹ ਕਹਿੰਦਾ ਉਹਦੇ ਮੁੰਡੇ ਨਾਲ ਗੱਲ ਹੋਈ ਤੀ, ਉਹ ਕਹਿੰਦਾ ਵੀ ਬਾਈ ਬੁਖਾਰ ਚੜ੍ਹਿਆ ਕਾਂਬਾ ਲੱਗ ਕੇ, ਬਹੁਤੇ ਬਾਅਦ ਸਮਝ ਨਹੀਂ ਲੱਗਿਆ ਵੀ ਕਿਆ ਬਣਿਆ ਕਿਆ ਨਹੀਂ।
ਹਾਂ,
ਚੰਡੀਗੜ੍ਹ ਬੱਤੀ ਚ ਵਰਾ, ਫਿਰ ਪੀ ਜੀ ਆਈ, ਬਸ ਕਹਿੰਦਾ ਫਿਰ ਉੱਥੇ ਦੇ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਖਮਾਣੋ, ਚੰਗਾ ਭਲਾ ਠੀਕ ਹੋ ਗਿਆ ਤਾਂ ਕਹਿੰਦਾ ਬਸ ਤੜਕੇ ਨੂੰ ਚਾਰ ਕੁ ਵਜੇ ਸੈੱਲ ਘਟੇ ਚੱਲ ਦੋ ਦਿਨ ਪਹਿਲਾਂ।
ਅੱਜ ਤੜਕੇ? ਅੱਛਾ, ਉਹ ਤੇਰਾ ਭਲਾ ਹੋ ਜੇ ਯਾਰ।
ਹਾਂ ਮੈਂ ਤਾਂ ਉਹਦਾ ਉਹਨੂੰ ਮੈਂ ਤਾਂ ਫੇਸਬੁੱਕ ਪਰ ਉਹਦੀ ਸਟੋਰੀ ਪਾਈ ਹੋਈ ਦੇਖੀ ਸੀ, ਮਿਸ you ਬਾਪੂ।
ਹਾਂ
ਉਹ ਜਦੋਂ ਆਪਣੇ ਵਿਆਹ ਭਗਾ ਕੇ ਗਏ ਤੇ ਜਦ ਆਪਣੇ ਨਾਲ ਉਹ ਆਪਣਾ ਮੇਰੇ ਨਾਲ ਫੇਸਬੁੱਕ ਨਾਲ ਅਟੈਚ ਹੋ ਗਿਆ ਸੀ ਉਹਦਾ।
ਹਾਂ ਹਾਂ,
ਉਹਦੇ ਮਹਾਂ ਵੀ ਯਾਰ ਬੰਦਾ ਤਾਂ ਦੇਖਿਆ ਲੱਗਦਾ, ਜਦ ਮੈਂ ਧਿਆਨ ਨਾਲ ਦੇਖਿਆ ਵੀ ਇਹ ਤਾਂ ਤੜੀ ਵਾਲਾ ਹਲਵਾਈ ਹੈ।
ਉਹ ਤੇਰਾ ਭਲਾ ਹੋ ਜੇ।
ਫਿਰ ਉਹਨੂੰ ਫੋਨ ਕਰਿਆ, ਇਹਨੇ ਫੋਨ
ਸ਼ੁਭਰੀਤ ਬਾਹਰ ਆ ਜਾ ਪੁੱਤ। ਯਾਰ ਬੰਦਾ ਤਾਂ ਘੈਂਟ ਤਾਂ ਯਾਰ, ਉਹ ਨਾ ਗੁੱਸਾ ਕਰਨੇ ਵਾਲਾ ਬੰਦਾ ਤਾਂ।
ਬਸ ਇਹੋ ਜਿਹੇ ਨੂੰ ਲੈ ਜਾਂਦਾ ਰੱਬ, ਘੈਂਟ ਬੰਦਿਆਂ ਨੂੰ ਲੈ ਜਾਂਦਾ।
ਇਹ ਸੁਵੀਰ, ਤੈਨੂੰ ਦੱਸਿਆ ਤਾਂ ਵਿੱਕੀ ਨੇ।
ਕਿਆ ਚਾੜੀ ਪੜੀ
ਹਾਂ ਸਵੇਰੇ ਦੱਸਦਾ ਤਾਂ ਮੈਂ
ਹਾਂ
ਸਵੇਰੇ ਦੱਸਿਆ ਤਾਂ ਮੈਨੂੰ ਇਹਨੇ, ਰੋਟੀ ਬਣਾਉਤੀ ਮੈਂ
ਦੇਖੇ, ਹਾਏ ਹਾਲ ਫੜੀ।
ਤਾਂ ਦੱਸਿਆ ਤਾਂ। ਚਲੋ ਜੋ ਆਇਆ ਸੋ ਚੱਲ ਸੀ, ਸਭ ਕੀ ਆਈ ਵਾਰੀ ਹੈ।
ਉਹ ਤਾਂ ਭਲਾ ਆਉਣੀ ਐ,
ਹੂੰ ਦੁਖਦਾ ਤਾਂ
ਲੈ
ਉਹਦੀ
ਟਾਈਮ ਨਾਲ ਆ
ਲੱਗਿਆ।
ਉਹਦੀ ਫਸਲ ਆ, ਕੱਚੀ ਵੱਡੇ ਪੱਕੀ ਵੱਡੇ ਹੈ, ਗੱਲ ਠੀਕ ਆ, ਪਰ ਦੁੱਖ ਤਾਂ ਲੱਗਦਾ ਹੈ ਜਿਹਦੇ ਗੱਲ ਆਪਾਂ ਮਤਲਬ ਨਿੱਜੀ ਤੌਰ ਤੇ ਜੁੜੇ ਵੇ ਹੋਈਏ ਨਾ, ਫਿਰ ਥੋੜ੍ਹਾ ਜਿਹਾ ਦੁੱਖ ਤਾਂ ਫਿਰ ਹੈਗਾ ਹੀ ਆ।
ਹਾਂ ਕੱਪੜੇ
ਵਾਹਿਗੁਰੂ ਸੱਚਾ ਪਾਤਸ਼ਾਹ।
ਆਨਾ ਛਾਨਾ
ਓ ਯਾਰ ਹੁਣ ਤਾਂ ਮੇਰਾ ਮੂਡ ਜਿਹਾ ਹੀ ਖਰਾਬ ਕਰਤਾ।
ਕੋਈ ਨਹੀਂ, ਹੁਣ ਜਿਵੇਂ ਜਾਣਾ ਤਾਂ ਉੱਥੇ ਕਿਹੜਾ ਵੀ ਆਏ ਤਾਂ ਚੱਲ ਹੁਣ ਭੋਗ ਪਰ ਦੇਖ ਲਾਂਗੇ, ਮਾਰਿਆ ਨੂੰ ਉੱਥੇ ਜਿਹੜਾ
ਵਾਹਿਗੁਰੂ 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 ਵਾਹਿਗੁਰੂ। ਚਲੋ ਜੋ ਭਾਵੇ ਕਰਤਾਰ ਸੋਈ ਗੱਲ ਚੰਗੀ।
ਪਾਪਾ ਮੈਨੂੰ ਦੇਖੋ ਕਿੱਦਾਂ ਤੋਲੀ
ਇਹ ਸੁਵੀਰਾ ਤੋੜ ਤੋੜ ਕੇ ਕਿਤੇ ਲਿਜਾ ਕੇ ਰੱਖੀ ਜਾਂਦੀ ਹੈ, ਪਤਾ ਨਹੀਂ ਕਿਆ ਕਰਦੀ ਹੈ ਇਹ।
ਨਹੀਂ ਇਹਨੇ ਮੈਨੂੰ ਫੜਾਏ ਆ।
ਅੱਛਾ, ਮੰਮਾ ਨੂੰ ਫੜਾਇਆ ਤਾਂ ਆਪ ਤਾਂ ਨਹੀਂ ਰੱਖ ਕੇ ਆਇਆ ਤੂੰ?
ਹਾਂ, ਇੱਕ ਤਾਂ ਪੱਤੇ ਲੱਗ ਜਾਣੇ।
ਗੰਦੇ ਕੰਮ ਨਹੀਂ ਕਰਨੇ ਹੈਗੇ। ਇਹ ਕਿਆ ਹੈ ਪੁੱਤ? ਇਹ
ਛਾਵ
ਸਵਾਦ ਲੱਗਦਾ ਸਾਗ? ਸਿਰ ਤੇ ਸਿਰ ਰੱਖ ਕੇ ਰੱਖਾਂ। ਅੱਛਾ, ਸਵਾਦ ਲੱਗਦਾ ਸਾਗ ਫਿਰ, ਹੈਂ? ਫੜਾ ਦੇ ਮੰਮਾ ਨੂੰ। ਬੋਲਿਆ ਪੁੱਤ ਸਾਗ ਤੋੜਦਾ ਫਿਰਦਾ ਏ। ਹਾਏ ਜਨਾ ਕਾਕਾ, ਇਹ ਜਨੇ ਕਾਕੇ।
Thank you.
ਅੱਛਾ ਉਹ ਫਿਰ
ਪੱਤੇ ਵਧੀਆ ਲੈ ਆ, ਦੇਖੋ ਇੱਧਰ ਲੈ।
ਨਹੀਂ ਪਾਲਕ ਵਗੈਰਾ
ਪਾਲਕ ਤੋੜਾਂਗੇ ਚਾਚੇ ਤੇ ਤੇ
ਚਾਚੇ ਕਿੱਥੇ ਪਾਲਕ?
ਚਾਚੇ ਚਾਚੇ ਦੇ ਉੱਥੇ ਲੱਗੀ ਸੀ।
ਉੱਥੇ ਲੱਗੀ ਹੋਈ। ਅੱਛਾ ਫਿਰ ਠੀਕ।
ਆਪਣਾ ਉੱਥੇ ਜਾ ਕੇ ਆਉਣਾ ਬਣਾ, ਮੰਡ ਚ ਹੈਗੀ ਆ, ਦੇਖਦਾ ਮੈਂ ਰੇਹ ਦੇ ਟੋਟੇ ਸਾਡੇ ਕੋਲੋਂ ਤੋਂ ਉੱਥੇ ਨਹੀਂ ਉੱਥੇ ਤੋਂ ਪਾਰਕ ਤੋੜ ਲੈਣਾ ਥੋੜੀ ਜਿਹੀ ਰੇਹ ਤੋੜ ਲੈ ਤੋੜ ਲਈ
ਹਾਂ
ਹਾਂ ਹਾਂ
ਆ ਥੋੜੀ ਇੱਥੇ ਤੋੜ ਲਾ, ਬਾਕੀ ਉੱਥੇ ਤੇ ਲੈ ਆਉਂਗੇ।
ਬਸ ਫਿਰ।
ਉਹ ਉੱਥੇ ਤੇ
ਹੁਣ ਤਾਂ ਰੋਪੜ ਵੀ ਬਥੇਰੀ ਸਸਤੀ ਹੈ, ਦਸ ਦਸ ਰੁਪਏ ਨੂੰ ਜਿਹੜੀਆਂ ਗੁੱਛੀਆਂ ਮਿਲਦੀਆਂ।
ਹਾਂ
ਹੁਣ ਸੀਜ਼ਨ ਹੋ ਗਿਆ ਨਾ ਬੜਾ
ਲੋ।
ਹੂੰ
ਸੀਜ਼ਨ ਨਾਲ ਹਰੇਕ ਚੀਜ਼ ਹੁਣ ਉਹਦੇ ਤੇ ਐਂ ਲੱਗੀ ਜਾਂਦਾ ਵੀ ਉਹ ਬੱਲੇ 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 ਕਿਆ ਵਧੀਆ।
ਹਾਂ,
ਬਾਗਾ ਲੱਗੀ ਜਾਂਦਾ ਹੈ।
ਮੈਂ ਤਾਂ ਉੱਥੇ ਦਾ
ਦੂਰ ਤੇ ਪੱਤੇ ਚਮਕਦੇ ਨਾ, ਨੇੜੇ ਜਾ ਕੇ ਫਿਰ ਛਿੱਦਾ ਲੱਗਣ ਲੱਗ ਜਾਂਦਾ।
ਕਹਿੰਦਾ ਹਾਂ, ਇੱਕ ਦਿਨ ਮੈਂ ਉੱਥੇ ਚੱਲ ਗਿਆ ਸੜਕ ਪਰ, ਬਰਸੀਨ ਬੀਜਿਆ ਵਾ ਉਹਨੇ, ਮੇਰਸੀ ਨੇ ਆਪਣਾ।
ਹੂੰ
ਮੇਰਸੀ ਕਹਿੰਦਾ ਵੀ ਪੂਰੇ, ਕਹਿੰਦਾ ਸਾਗ ਤੋੜਨ ਵਾਲੇ ਆਉਂਦੇ ਆ, ਕਹਿੰਦਾ ਕਿ ਬਹੁਤ ਅਗੇਤਾ ਬੀਜਤਾ ਉਹਨੇ।
ਹਾਂ
ਕਹਿੰਦਾ ਜੇ ਤਾਂ ਕੋਲ ਖੜਾ ਮੈਂ ਫਿਰ ਤਾਂ ਕਹਿੰਦਾ ਥੋੜਾ ਇੰਨੀ ਕੁ ਜਗ੍ਹਾ ਤੇ ਉਹਨਾਂ ਦਾ ਸਾਗ ਬਣ ਜਾਂਦਾ, ਪੂਰਾ ਹੋ ਜਾਂਦਾ, ਮੇਰੇ ਸਾਹਮਣੇ ਬਾਹਰ ਤੇ ਹੀ ਤੋੜ ਲੈਣਾ।
ਹੂੰ
ਕਹਿੰਦਾ ਵੀ ਜੇ ਮੈਂ ਪਿੱਠ ਪਿੱਛੇ ਤੇ ਤੋੜਨਾ ਕੋਈ, ਕਹਿੰਦਾ ਇੱਕ ਵਿੱਘੇ ਥਾਂ ਤੇ ਘੁੰਮ ਜਾਂਦੇ ਆ, ਇਹ ਨਹੀਂ ਦੇਖਣਾ ਵੀ ਵੱਢਣਾ ਵੀ ਕਿਸੇ ਨੇ ਕਿਆ ਕਰਨਾ, ਬ- ਦੇ ਥੱਲੇ ਤਾਂ ਦੇਖਣੀ ਪੈਂਦਾ
ਹੂੰ
ਹੂੰ ਬਰਸੀਨ ਬਰਸੀਨ
ਵੀ ਕਿਵੇਂ ਚੱਲਣਾ ਕਿਵੇਂ ਨਹੀਂ, ਸਾਰੇ ਹੀ ਉਲਝ ਜਾਂਦਾ ਫਿਰ ਉਹਦਾ ਵਿੱਚ ਵੜ ਜਾਣਾ। ਉਹ ਕੰਮ ਹੁਣ ਆਇਆ ਵੀ ਜੇ ਤਾਂ ਜੇ ਥੋੜੀ ਜਿਹੀ ਜਗ੍ਹਾ ਹੁੰਦਾ ਇੰਨੀ ਕੁ ਜਗ੍ਹਾ 'ਚ, ਉਹਦੇ 'ਚ ਤੁਸੀਂ ਸਾਗ ਬਣਾ ਲੈਣਾ, ਤਾਂ ਹੁਣ ਸਾਰੇ ਖੇਤ 'ਚ ਐ ਲੱਗੀ ਜਾਂਦਾ ਵੀ ਉਹ ਗੰਦਲ ਵਧੀਆ ਖੜੀ ਆ, ਉਹ ਤੇ ਗਾਹਾਂ ਉਹ ਵਧੀਆ ਲੱਗਦੀ ਆ।
ਹੂੰ ਇਹ ਗੱਲ ਹੈਗੀ ਆ।
ਹਾਂ,
ਹਾਂ, ਫਿਰ ਬੰਦਾ ਵਧੀਆ ਵਧੀਆ ਜਗ੍ਹਾ ਨੂੰ ਘੁੰਮਦਾ ਫਿਰੀ ਜਾਂਦਾ ਦੇਖ ਕੇ ਵੀ ਉੱਥੇ ਤੋੜ ਲਵਾਂ, ਉੱਥੇ ਤੋੜ ਲਵਾਂ।
ਬਸ ਉਹ ਘੁੰਮਦੇ ਘੁੰਮਣ ਦੇ ਚੱਕਰਾਂ 'ਚ ਤਾਂ ਹੁਣ
ਉਹ ਘੁੰਮਣ ਦੇ ਚੱਕਰ ਦੇ ਵਿੱਚ ਟੁੱਟ ਜਾਂਦੀ ਹੈ, ਕਿਉਂਕਿ ਹੁਣ ਕੰਡੀਸ਼ਨ ਇਹਨਾਂ ਦੀ ਥੋੜੀ ਜਿਹੀ ਆ, ਹੁਣ ਘੁੰਮਣਾ ਹੈ, ਜਿਹੜਾ ਟੁੱਟ ਗਿਆ ਨਾ ਗਲੇ ਜਾਣਾ।
ਹੂੰ ਹਾਂ, ਮੁੜ ਕੇ ਉਹਨੇ ਗਰਦਨ ਚੱਕਣੀ ਨਹੀਂ ਉੱਪਰ ਨੂੰ।
ਇਹ ਗੱਲ ਹੈ।
ਇਹ ਪੱਤੇ ਲੈ ਕੇ ਆਉਂਦੀ ਜਿਹੜੇ ਪੱਤੇ
ਹਾਂ,
ਇਹ ਪਤਾ ਕਿਆ ਕਰਦੇ, ਸੁਣ, ਇਹਦੇ ਪੱਤੇ ਗੇਰ ਵੀ ਨੀ ਸਕਦੀ। ਮੈਨੂੰ ਫੜਾਉਣ ਲੱਗੀ ਨਾ, ਪਹਿਲਾਂ ਮੇਰਾ ਮੂੰਹ ਦੇਖਦੀ ਆ ਵੀ ਇਹ ਖੁਸ਼ ਵੀ ਆ, ਹੱਸਦੀ ਆ ਵੀ ਠੀਕ ਆ, ਫੇਰ ਫੜਾਉਂਦੀ ਆ। ਪਾ ਲੈਣੇ ਮੈਂ ਇਹ ਵੀ ਵਧੀਆ ਪੱਤੇ ਆ।
ਪਾਏ ਪੈ ਜਣੇ ਬਾਈ ਕਹਿੰਦਾ ਪੱਤੇ ਪਾਉਣ ਨੂੰ ਤਾਂ ਕਹਿੰਦੇ ਹੀ ਆ ਹੁਣ ਤਾਂ।
Thank you ਅੰਬੀ।
और
ਮੈਂ ਕਿਹੜਾ ਹੁਣ ਨਾ ਕਰਾਂ ਤੈਨੂੰ।
ਵਿੱਚ ਵਿੱਚ ਨਹੀਂ ਵੜਨਾ, ਪਰ ਵਿੱਚ ਨਹੀਂ ਵੜਨਾ ਹੈਗਾ ਇਹਦੇ। ਹਾਂ, ਬਾਹਰ ਤੇ ਹੀ ਤੋੜਨਾ, ਸਮਝ ਗਈ? ਉਹ ਮੈਂ ਤਾਂ ਪੁੱਤ ਬੜਾ ਐ, ਤੂੰ ਤਾਂ ਇਹਦੇ ਵਿੱਚੇ ਖੋਜੂਗੀ ਤੂੰ ਜਿੰਨੀ ਕੁ ਹੈਗੀ ਆ ਤੂੰ।
ਕਹਿੰਦੀ ਉਹਨੇ ਮੈਨੂੰ ਆਏ ਲੱਗਿਆ, ਆਏ ਕਿਹਾ, ਕਹਿੰਦੀ ਤੁਸੀਂ ਤਾਂ ਨਹੀਂ ਚੋਰ ਹੈਗੇ।
ਨਾ ਨਾ, ਤੁਸੀਂ ਵੀ ਤਾਂ ਕਹਿੰਦੀ ਵਿੱਚ ਬੜੇ ਹੋਏ ਆ ਵੀ ਵੀ ਮੈਨੂੰ ਰੋਕਦੇ ਆਪ ਵਿੱਚ ਦੇ ਤੋੜਨ ਲੱਗੇ ਹੋਏ।
ਅੱਛਾ, ਬੜੇ ਵੜ ਸਕਦੇ ਆ, ਛੋਟੇ ਨਹੀਂ।
ਮੈਂ ਕਹਿੰਦਾ ਹੋਏ ਜਾਣਾ ਦੇਖੋ ਤਾਂ
ਛੋਟੇ ਦੇ ਕੱਪੜੇ ਗਿੱਲੇ ਹੋ ਜਾਂਦੇ।
ਨਹੀਂ ਨਹੀਂ, ਇੱਕ ਚੀਰਮੀ ਹੋਰ ਤੋੜੋ ਐਸੇ ਵੀ ਉਹ ਤੋੜ ਲਓ ਵੀ।
ਹਾਂ, ਹੋ ਗਿਆ। ਨਹੀਂ,
ਚੱਲ ਹਾਂ ਹੋ ਗਿਆ ਬਾ ਠੀਕ ਹੈ, ਰਹਿਣ ਦੇ ਚੱਲ।
ਉਹ ਵੀ ਪੈ ਜਾਣੇ ਵਿੱਚ ਸਮਾਨ ਦੂਆ।
ਉਹ ਦੂਆ ਸਮਾਨ ਤਾਂ ਪੈ ਜਾਣਾ, ਥੋੜੇ ਜਿਹਾ ਹਾਲਿਆਂ ਤੋੜੋ ਉੱਥੇ ਦੇ
ਆਲਿਆਂ ਤੋੜ ਲੈਂਦੇ।
ਹਾਲੇ ਉਹ ਮੈਂ ਵਿੱਚ ਵੀ ਪਾਲੀ ਤੋੜ ਲਈ।
ਵੀ ਕਿ ਉਹ ਕੋਈ ਨਹੀਂ ਤੇਰਾ ਤੇ ਮੈਨੂੰ ਜਿੰਨੀ ਤੂੰ ਬੋਲੀ ਜਾਂਦੀ ਹੈ ਨਾ, ਮੈਨੂੰ ਦਿਖਦਾ ਵੀ ਕਿਹੜਾ ਕਿ ਵੀ ਕੀ ਦਿਖਦੀ ਕੋਈ ਹਾਲਿਆਂ ਦਾ ਪੱਤਾ।
ਨਾ ਨਾ ਨਾ, ਆਹ ਦੋ ਕੁ ਧੱਕੇ ਤੋੜੇ ਇਹਨਾਂ ਨੇ। ਚੱਕ ਲਿਆ, ਉਹ ਚੱਕ ਲਿਆ।
ਸੋਏ ਸੂਏ ਬੀਜਿਆ ਕਰੋ।
ਓਹੋ,
ਸੋ ਇਹ ਵੀ ਬੀਜ ਦਿਆ ਕਰੂੰਗੇ।
ਜਿਹੜੀ ਆਈਟਮ ਹੈਗੀ ਉਹ ਪਾਉਣੀ ਨਹੀਂ।
ਹੈਗੀ ਉਹ ਨਹੀਂ ਜਿਹੜੀ ਪਾਉਣੀ ਹੈਗੀ, ਜਿਹੜੀ ਹੈ ਨਹੀਂ ਉਹ ਬੀਜੋ।
ਹਾਂ, ਨਹੀਂ ਹੈਗੀ ਉਹ ਚਾਹੀਦੀ ਹੈ।
ਮੈਂ ਐ ਨਹੀਂ ਕਿਹਾ ਹੈਗਾ, ਮੈਂ ਐ ਕਿਹਾ, ਮੈਂ ਕਿਹਾ ਸੋਏ ਸੂਏ ਵੀ ਬੀਜ ਲਿਆ ਕਰੋ।
ਹਾਂ ਬਹਿ ਪਹਿਲਾਂ ਜਿਹੜੀ ਹੈਗੀ ਉਹ ਤਾਂ ਪਾ ਲੈ।
ਆ ਦੇਖ ਤੋਂ ਪਾ ਲਈ ਲੈ।
ਇੱਕ ਪਰ ਰਹਿਣ ਦੇ ਪੱਕੇ ਇਹ ਫੁੱਲਾਂ ਵਾਲੇ ਤਾਂ ਪਾਉਣੇ ਨਹੀਂ।
ਆ ਦੇ ਫੁੱਲਾਂ ਨਹੀਂ ਹੈਗਾ।
ਓਏ
ਲੈ ਦਿਖਾਓ ਕਿਹੜਾ ਫੁੱਲ ਆ।
ਉਹ ਚੱਕ ਲਿਆ, ਉਹ ਚੱਕ ਲਿਆ ਤੁਸੀਂ।
ਰੁਕ ਰੁਕ ਆ ਕੇ ਫੇਰ ਸਾਰੇ ਪੱਕੇ, ਉਹਨੂੰ ਚੱਕ ਜਾ ਉਧਰ, ਉਧਰ ਚੱਲ, ਉੱਥੇ ਚੱਲ, ਉੱਥੇ ਚੱਲ।
ਆ ਇੱਕ ਆ, ਲੈ। ਇਹ ਹਾਏ ਕਿੰਨੇ ਨਰਮ ਆ ਇਹ। ਕਿਆ ਲਿਆਵਾਂ?
ਉਹਨੂੰ ਚੱਕ ਲਿਆ ਬਸ ਲਿਆ।
ਮੂਲੀਆਂ ਲਿਜਾਣੀਆਂ ਦੋ ਕੁ।
ਹਾਂ, ਮੂਲੀਆਂ ਤੇ ਲੈ ਜਾਣੀਆਂ ਯਾਰ, ਮੂਲੀਆਂ ਸਲਗਮਾਂ ਲੈ ਕੇ ਜਾਣੀਆਂ ਜੇ ਹੈਗੀਆਂ। ਪਾਪਾ ਜੀ ਕਹਿੰਦੇ ਆਲੂ ਨਾ ਲੈ ਕੇ ਆਇਆ ਕਰੋ ਰੋਪੜ ਦੇ ਨਾਲੇ, ਆਲੂ ਆਪਣੇ ਹੋ ਗਏ ਹੋਏ ਆ। ਮੈਂ ਉਦਣ ਬਸ ਇਹਨਾਂ ਨੇ ਮੈਨੂੰ ਇਹੋ ਜਿਹਾ ਉਲਝਾਇਆ, ਆਲੂ ਲੈ ਕੇ ਹੀ ਆਇਆ।
ਇਹ ਤਾਂ ਪਰੌਂਠੇ ਵਾਲੀਆਂ ਹੋ ਗਈਆਂ।
ਚਲ ਠੀਕ ਹੈ, ਦੇਖਦਾ ਤਾਂ ਬਾਪ ਰੇ ਬਾਪ ਰੇ, ਤੋੜਦੇ ਨਹੀਂ ਨਾ ਆਪਾਂ।
ਇੱਥੇ ਨੂੰ ਦੁਬਾਰਾ ਸ਼ਲਗਮਾਂ ਵੀ ਹੋਈਆਂ ਵੀ ਜਦ ਬਣਾਉਣੀਆਂ ਜਦੇ ਪੱਟਣੀਆਂ।
ਹਾਂ
ਆਹ ਖਾ ਦੂਗੀ
ਬਸ ਠੀਕ ਹੈ, ਇੱਕ ਅੱਧੀ ਹੋਰ ਤੋੜ ਲਾ ਬਸ।
ਪ੍ਰੀਤੋ ਜੀ। ਹਾਂਜੀ ਕੇ ਹਾਂਜੀ
ਚਲ ਬਹੁਤ ਆ, ਮੈਂ ਕਹਿੰਦਾ ਆ ਜਾ ਆ ਜਾ ਆ ਜਾ ਆ ਜਾ। ਹਾਂ ਬਤਾ ਆ ਜਾ ਵਿੱਕੀ।
ਹਾਂਜੀ ਕੇ
ਹਾਂ ਵਿੱਕੀ, ਹਾਲਿਓਂ ਉੱਥੇ ਤੋੜਨੀਆਂ ਮੈਨੂੰ ਬੜਾ ਤੈਨੂੰ ਹਾਲਿਓਂ ਦਾਦਾ ਕਿੱਥੇ ਆ ਜਾ। ਚੱਲ
ਨਾ
ਆ ਜਿੱਥੇ ਤੇ ਆਪਾਂ ਐਂਟਰੀ ਲੈਂਦੇ ਨਾ, ਉੱਥੇ ਉੱਥੇ ਕੱਲੇ ਐਨ ਬੂਟੇ ਖੜੇ ਕੱਚੇ ਕੱਚੇ ਪਿੱਲੇ ਪਿੱਲੇ ਜੇ
ਮੁੱਲਿਆ ਕੀਆ
ਹੈ। ਵੈਸੇ ਘਾਟਾ ਸਾਗ ਤੁਸੀਂ ਕਹੀ ਜਾਂਦੇ ਆ।
ਅਸੀਂ ਮੁੱਲਿਆ ਚਾਲ ਲਿਆ।
ਇੱਥੇ ਤੇ ਤੋੜ ਲੈਣੇ ਦੋ ਤਿੰਨ ਪੱਤੇ।
ਪੱਕੀਆਂ ਲੈ। ਆ ਹੈਲੋ, ਇਹਦੇ ਮੂੰਹ ਕਰਿਆ ਮੇਰੇ ਵੱਲ ਆ ਪੱਕੀਆਂ ਮੂਲੀਆਂ।
ਉਹ ਕੋਈ ਨੀ ਪਰੌਂਠੇ ਬਣ ਜੂਗੇ।
ਹਾਂ ਹਾਂ ਸਾਰੀ ਹਾਲਿਓਂ ਕੱਚੀ ਵਾ ਸਾਰੀ। ਆ ਦੇਖਾ ਤੋੜਾ ਦੇ ਵਿੱਕੀ, ਆ ਦੇ ਕਿੰਨੀ ਇੱਥੇ ਲੈ। ਹਾਂ ਸਾਰੀ ਇੱਧਰ ਨੂੰ ਹਾਂ ਤੇਰੇ ਬੈਕ ਸਾਈਡ ਹੋ ਗਈ ਆ ਦੇ, ਕੋਈ ਫੁੱਲ ਨਹੀਂ ਆਇਆ ਵੇ ਨਾ ਪਰ ਨੂੰ। ਜੇ ਮੰਨ ਲਾ ਫਿਰ ਆ ਪਾਲਕ ਤੋੜ ਲਾ ਚਾਚੇ ਕੋਲ ਤੇ ਇੱਥੇ ਤੇ ਇੱਧਰ ਦੇ
ਮੈਂ ਤੋਲੀ ਪਾਲਕ ਪਾਲਕ
ਧਨੀਆ। ਹਾਂਜੀ ਹਾਂਜੀ ਛੋਟੀ ਜੀ ਠੀਕ ਹੈ ਡੈਡੀ। ਹਾਂਜੀ ਹਾਂਜੀ ਹਾਂ ਵੀ ਪਾ ਦੇ ਵਿੱਚ ਲੈ।
ਪਾਲਕ ਤੋਲਾ, ਪਾਲਕ ਤੋੜਨੀ ਹੈ।
ਹਾਂ ਪਾਲਕ ਤੋੜਨੀ ਪੁੱਤ ਉੱਥੇ। ਹਾਂ
ਮੈਂ ਤੋੜਨਾ
ਤੂੰ ਨਹੀਂ ਤੋੜਨੀ ਹੈਗੀ।
ਥੋੜੀ
ਹੂੰ
ਪਾਪਾ ਨੇ ਮੇਰਾ
ਵਿੱਕੀ ਥੋੜੇ ਜਿਹੇ ਮੇਥੇ ਲੱਗਿਆ ਜੀ ਤੋੜਨ ਵਿੱਚ ਪਾਉਣ ਵਾਸਤੇ।
ਚੱਲ ਪਾਲਕ ਤੋੜ ਮੰਮੀ ਚੱਲ
ਕਿਆ ਕਹਿੰਦੀ ਕਿਆ ਕਹਿੰਦੇ?
ਬਾਲਕ ਜਵਾਨ ਨੂੰ ਤਿਆਰ ਆ।
ਚੱਲ ਕਿਆ ਕਰ ਲਾ, ਉਹ ਉੱਥੇ ਪਰਲੇ ਪਾਸੇ ਬੈਠ ਕੇ ਵੱਢਣੀ, ਵੱਢਣੇ ਵਾਲੇ ਤਾਂ ਕੰਮ ਹੈ ਨਹੀਂ ਭਲਾ। ਚੱਲ ਨਹੀਂ ਪਤਾ ਨਾ ਦੱਬਦੀ ਸਵੀਰ, ਬਚਾ ਕੇ ਬਚਾ ਕੇ ਪੈਰ ਸਹੀ ਜਗ੍ਹਾ ਰੱਖੋ, ਗਲਤ ਕੰਮ ਨਾ ਕਰੋ, ਫਸਲ ਨਹੀਂ ਖਰਾਬ ਹੋਣੀ ਚਾਹੀਦੀ। ਬਹੁਤ ਮਿਹਨਤ ਲਾਈ ਵੀ ਭਗਤ ਅੱਛੇ ਨੇ। ਥੱਲੇ ਦੇ ਥੱਲੇ ਦੇ ਉੱਪਰ ਤੇ ਕਹਿੰਦੇ ਭਰੂਸਦੀ ਹੈ।
ਚਾਚੇ ਨੇ ਦੇਣਾ ਉਹਦਾ ਖਾ ਵੱਢ ਲਾ।
ਸ਼ੁਭਰੀਤ ਉਰੇ ਆ ਪੁੱਤ, ਦੇਖ ਲੈ ਗਲਤ ਤੋੜਦੀ ਤੂੰ।
ਮੈਂ ਪਾਲਕ ਨਹੀਂ
ਦੇਖੀ ਹੁਣ ਤੈਨੂੰ ਬਾਬੇ ਨੇ, ਭਗਤੀ ਬਾਬੇ ਨੇ ਤੈਨੂੰ ਕੁੱਟਣਾ ਫਿਰ, ਹੁਣ ਤੇਰੀ ਕਟਾਈ ਕਰਨੀ ਫਿਰ।
ਸਵਾਹ ਛੱਡ ਕੇ।
ਚੱਲ।
ਲਓ ਜੀ। ਹਾਂ
ਉਹ ਦਿਓ ਕੁਛ ਰੱਖਣ ਨੂੰ ਇਹਨਾਂ ਨੂੰ।
ਹਾਂ।
ਹੈ ਸੁਖੀ ਕੁਛ ਕੋਈ ਭਾਂਡਾ ਲੈ ਅੰਦਰ ਤੇ ਹਾਂ ਮੰਜੀ ਲੈ ਕੇ ਆਉਂਗੀ।
ਲਿਆਉਣੀ ਹੈ ਇੱਕ ਮਿੰਟ।
ਦੇਖੀ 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 ਕਿਆ ਕਰਨਾ ਦੇਖੀ। ਮੈਂ ਮੈਂ ਕਿਹਾ ਦੇਖਿਆ ਮੰਜੀ ਲੈ ਕੇ ਚਲੇ ਗਈ, ਗਿੱਲੀ ਕਰਨੀ ਨੇ ਨਾ।
ਹਾਂ, ਸਾਰਾ ਇਹਦੇ ਪਰੇ ਨੁੱਚੜਨਾ ਜਿਹੜਾ ਦੂਆ ਸਾਗ ਵੀ ਧੋਣਾ, ਪਰਾਤਾਂ ਪਰੂਤਾਂ ਤੇ ਨਹੀਂ ਨੁੱਚੜਨਾ।
ਅੱਛਾ, ਪਹਿਲਾਂ ਤਾਂ ਤੂੰ ਮੰਨਦੀ ਨਹੀਂ ਸੀ ਸਾਗ ਧੋਣ ਨੂੰ।
ਉਹ ਆ ਜਾਣਾ ਮੈਨੂੰ ਤੇ
ਤੈਨੂੰ ਕਿਆ ਦਾ ਮਤਲਬ ਕਿਆ, ਧੋ ਕੇ ਚੀਜ਼ ਬਣਾਓ।
ਆ ਲੈ ਵੀ ਇਹਦੇ ਪਰ ਤਾਂ ਨੁੱਚੜੂਗਾ
ਉੱਪਰ ਕੱਪੜਾ ਰੱਖ ਦੋ, ਪਰਨਾ ਪੁਰਨਾ ਰੱਖ ਦੋ, ਗਿੱਲਾ ਨਹੀਂ ਹੋਊਗਾ ਬਾਹਰ।
ਹੋ ਲਿਆ ਉਹਦੇ ਪਰ ਹੋਰ ਕਿੰਨਾ ਤਾਂ ਉਹਨੇ ਹੋਣਾ ਹੀ ਆ, ਨੁੱਚੜਨ ਦੇ।
ਉਹ ਗਿੱਲਾ ਤਾਂ ਹੋਏ ਜਾਣਾ ਉਹਨੇ ਵਿੱਕੀ, ਇਹ ਪਾਣੀ ਗੱਲ ਹੋ ਗਿਆ ਤਾਂ ਗਿੱਲਾ ਹੋਣਾ ਹੀ ਹੋਣਾ ਇਹਨੇ ਹੁਣ। ओ छोटू, ओ पुत्ते, यहाँ से पानी निकलता वहां से मिट्टी उखाड़ कर देखना है। कोई काम बोला सरदार ने? हाँ, वहां से हल्के हल्के मिट्टी उठाकर देखना कहाँ से निकल रहा है पानी। आता हूँ मैं नीचे को, थोड़ा थोड़ा मिट्टी हटाओ ऊपर से, जोर से मत मारा, नीचे पाइप है, तेरे को पता नहीं चलेगा कितनी दूर है पाइप, है ना? हाँ, कोई खुरपा ले लो। है क्या समझा? खुरपे से आराम से निकालो, खुरपे से।
ਚਾਰ ਪੰਜ ਫੁੱਟ, ਚਾਰ ਤਾਂ ਥੱਲੇ ਫੁੱਟ ਹੈਗੇ ਹੀ ਆ ਉਹ।
ਉਹ ਚਾਰ ਫੁੱਟ ਕਿੱਥੇ, ਪੈਪ ਆਪਣੇ ਉੱਪਰ ਇੱਕ ਫੁੱਟ ਪਰ ਵੀ ਨਹੀਂ ਹੈਗੇ। ਰੱਖ ਦੋ ਸਰਦਾਰਨੀ ਜੀ, ਇੱਥੇ ਰੱਖ ਦਿਓ ਇਹਨੂੰ, ਇਹਨੂੰ ਉਰੇ ਰੱਖ ਦੋ ਤੇ ਦੂਆ ਸਾਗ ਚੱਕ ਲਿਆਓ। ਮਿੱਕੀ ਨਾਲ ਦੀ ਨਾਲ ਪਾਣੀ ਤੈਨੂੰ ਸਾਫ਼ ਕਰਨਾ ਪੈਣਾ ਫਿਰ। ਆਹ ਪਾਣੀ ਜਿਹੜਾ ਹੈਗਾ ਕਰ ਉਹ। ਅੱਛਾ ਹਾਂ, ਇੱਕ ਮਾਰਦਾ ਉੱਪਰ ਤੇ ਗੱਲ ਠੀਕ ਹੈ। ਹੱਥ ਮਲ ਲਾ ਮਾੜਾ ਜਿਹਾ, ਉਹ ਤਾਂ ਜੰਮੀ ਹੋਈ ਚੀਜ਼ ਥੋੜ੍ਹਾ ਨਾ ਨਿਕਲਣ ਲੱਗੀ ਫਿਰ ਐਂ ਪਾਣੀ ਤੋਂ ਉੱਤਣ ਗੱਲ। ਪਹਿਲਾਂ ਸਾਰੇ ਜੇ ਹੱਥ ਵਿੱਚ ਦੂਏ ਤਰ੍ਹਾਂ ਮਾਰ ਲੈ, ਜਗਣ ਆਪਾਂ ਉਹ ਕਰਦੇ ਹੁੰਦੇ ਆ। ਹਾਂ ਹਾਂ, ਦੋਹੇ ਹੱਥਾਂ ਕਾ ਕਰਦੇ, ਦੋਹੇ ਹੱਥਾਂ ਕਾ ਮਲਦੇ ਨਹੀਂ ਤੇ ਕੱਪੜੇ ਨੂੰ।
ਹੌਲੀ
ਹਾਂ
ਆਜੋ ਆਜੋ।
ਹੌਲੀ।
ਹਾਂ ਕਰਕੇ ਹਾਂ ਚੱਕ ਕੇ ਮੁੱਠੀ ਹੋ ਚਾਹੇ ਸਾਫ਼ ਕਰ ਲਾ ਉੱਪਰ। ਹਾਂ
ਇਹ ਨਹੀਂ, ਤੇ ਲੈ ਸਾਰਾ ਕੰਮ ਖਰਾਬ ਕਰਦੀ ਐ ਇਹ।
ਖੋਲ ਲਾ ਪਾਣੀ ਉੱਪਰ ਸਵਾਰ ਕੇ
ਐ ਬੈਠੇ ਉਹਨੇ ਇੱਕ ਲੱਖ ਰੱਖੇ ਹੋਏ ਆ, ਕੰਮ ਪਤਾ ਕਿੰਨਾ ਕਰਦਾ ਵਿੱਕੀ।
ਹਾਂ,
ਦੇ ਦੋ ਪੰਪ ਦੇ ਦੋ।
ਮੈਂ ਕਰ ਲਿਆ।
ਹਾਂ ਮੇਰਾ ਪੁੱਤ, ਉਹ ਤੇਰੇ ਤੋਂ ਕਿੱਥੇ ਤੇਰੇ ਕੋ ਕਿੱਥੇ ਰੱਖਦਾ ਤੈਂ ਕੋਟ ਕਾਹਦੇ ਖੋਲਿਆ ਆਪਣਾ? ਤੇਰੀ ਹੁਣ ਮੈਂ ਕਾਈ ਖੜ ਜਾ, ਹੁਣ ਮੈਂ ਤੇਰੀ ਇਹਦੀ ਕਟਾਈ ਕਰਨੀ, ਮੈਨੂੰ ਦੱਸਦਾ ਮੈਂ ਹੁਣ ਤੈਨੂੰ ਪਤਾ ਹੁਣ ਪਹਿਲਾਂ
ਮੈਂ ਕਰਾਂ ਕੰਮ,
ਹਾਂ, ਤੂੰ ਕੰਮ ਕਰਦੀ ਬਹੁਤ, ਤੇਰਾ ਜਿੰਨਾ ਕੌਣ ਕੰਮ ਕਰਦਾ, ਕੋਈ ਵੀ ਨਹੀਂ ਕਰਦਾ।
ਤਾਂ ਕੰਮ।
ਤੁਸੀਂ ਕਰਦੇ।
ਲੈ ਤੂੰ ਕਰਦੀ ਸਭ
ਇਹ ਕਿਆ ਪੁੱਤ, ਕਿਆ ਸਿਸਟਮ ਹੈ ਇਹ?
ਵਿੱਕੀ ਆ ਡੋਲ ਤੇ ਆਪਾਂ ਇਹਨੂੰ ਪਾਣੀ ਦੇ ਬੰਦੇ ਆ।
ਉਹ ਡੋਲਦਾ।
ਇਹ ਵੀ ਸੰਤਰੇ ਵੀ ਪਾਉਣੇ ਆਪਾਂ ਸਾਗ 'ਚ?
ਸੰਤਰੇ ਖਾਣੇ
ਸੰਤਰੇ ਖਾਣੇ ਆ? ਮੇਰੇ ਪੁੱਤ ਨੇ ਖਾ ਲਾ ਸੰਤਰੇ ਤਾਂ ਕਿਆ ਗਿਆ ਫਿਰ ਦੰਨੇ ਆ ਫਿਰ ਤੈਨੂੰ।
ਦੇ ਦੋ ਪੇਟ ਆ ਗਿਆ।
ਰੁਕ ਜਾ, ਦੀਦੀ ਆ ਗਈ ਆ ਦੇਖ।
ਦੀਦੀ, ਸੰਤਰੇ।
ਪਾਣੀ ਅਵੇ ਪਾਣੀ।
ਚਲੋ ਧੋ ਲਓ ਹੁਣ ਤੁਸੀਂ ਨਾ। ਆਹ ਪਾਣੀ ਹੈ ਜੀ ਜਿਹੜਾ ਜਾ ਰਿਹਾ ਇਹ, ਤੇ ਪਾਣੀ ਦਾ ਇੱਥੇ ਨੂੰ ਮਤਲਬ ਉਰੇ ਜੋੜ ਹੈ, ਇੱਥੇ ਦੇ ਜੋੜ ਤੇ ਜਿਹੜੀ ਟੂਟੀ ਆ ਆਏ ਨੂੰ ਜਾਂਦੀ ਹੈ। ਇੱਥੇ ਨੂੰ ਟਰੈਕਟਰ ਟੂਟਰ ਲੰਘਣ ਕਰਕੇ ਪਤਾ ਨਹੀਂ ਕਿਆ ਦਿੱਕਤ ਹੋਈ ਕਿਆ, ਇੱਥੇ ਤੇ ਪਾਣੀ ਲੱਗ ਗਿਆ ਜੀ ਨਿਕਲ ਆਏਂ ਜਾ ਕੇ ਫਿਰ ਕੰਮ ਖਰਾਬ ਕਰਦਾ ਇਹ। ਇਹ ਹੁਣ ਖੋਲ ਕੇ ਦੇਖਣਾ ਪੈਣਾ। ਹੁਣ ਭਈਏ ਨੂੰ ਕਿਹਾ ਤਾਂ ਭਈਆ ਆਹ ਲੱਗਿਆ ਵਾ ਜੀ ਪਾਉਣ ਰੇਹ ਇੱਧਰ, ਤੇ ਰੇਹ ਪਾ ਕੇ ਬਾਅਦ ਵਿੱਚ ਦੇਖਦੇ ਆ ਵੀ ਕਿੱਥੇ ਕਿ ਜਿਹਦੇ ਕਿਆ ਹੋਇਆ ਵਾ, ਜਾਂ ਫਿਰ ਮੈਂ ਚੈੱਕ ਕਰਦਾ ਇੱਥੇ ਤੇ ਨਿਕਲਦਾ ਪਾਣੀ ਜੀ। ਚਲੋ ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਇੱਥੇ ਤੇ ਜਗਾੜ ਫਿਰ ਆਏ ਪਤਾ ਕੀ ਗੱਲ ਜੀ, ਇਹ ਤਕਲੀਫ ਹੋਰ ਵੀ ਦਿੰਦਾ ਇਹ ਪਾਣੀ ਥੋੜ੍ਹਾ ਜਿਹਾ ਕੇ। ਇਹ ਇਹ ਪਾਣੀ ਨੇ ਕਿਆ ਕਰਨਾ ਜੀ, ਆਹ ਏਰੀਆ ਜਿਹੜਾ ਆਹ ਆਹ ਆਪਣਾ ਇੱਥੇ ਟਰੈਕਟਰ ਟਰੂਕਟਰ ਖੜ੍ਹਦੇ ਆ ਜੀ ਹੁਣ, ਮਤਲਬ ਗੰਨੇ ਦੇ ਭਰੇ ਹੋਏ ਖੜ੍ਹ ਜਾਂਦੇ ਨੇ ਟਰੈਕਟਰ। ਚਲੋ ਮੌਕੇ ਦੀ ਜਗ੍ਹਾ ਇਹ ਹੈ ਤਾਂ ਜਾਣੀ ਸਾਡੀ ਸੁਸਾਇਟੀ ਦੀ ਜਗ੍ਹਾ ਇਹ ਘਰ ਦੇ ਨਾਲ ਇਹ ਜਿਹੜੀ, ਪਰ ਜਾਣੀ ਉਰੇ ਕਿਸਾਨ ਭਰਾਵਾਂ ਦਾ ਹੈ, ਜਿਹੜੀ ਸੁਸਾਇਟੀ ਵੀ ਹੈਗੀ ਕਿਸਾਨ ਭਰਾਵਾਂ ਦੀ ਉਹ, ਅਤੇ ਕਿਸਾਨ ਭਰਾਵਾਂ ਦੇ ਕੰਮ ਆਉਣ ਵਾਲੀ ਉਹ ਚੀਜ਼ ਹੈਗੀ। ਇੱਥੇ ਟਰਾਲਾ ਇੱਕ ਦੋ ਤਿੰਨ ਟਰਾਲੇ ਖੜ੍ਹ ਸਕਦੇ ਆ ਭਰ ਕੇ ਗੰਨੇ ਗੁੰਨੇ ਦੇ। ਉਹਦੇ ਕਰਕੇ ਫਿਰ ਇਹ ਪਾਣੀ ਦਾ ਰੁੱਖ ਆਏਂ ਜਿਹਨੂੰ ਬਣਾਉਣਾ ਪੈ ਗਿਆ ਐ ਪਰਲੇ ਪਾਸੇ ਨੂੰ, ਵੀ ਜੇ ਪਾਣੀ ਇੱਧਰ ਆ ਜਾਊਗਾ ਤਾਂ ਫਿਰ ਮੁੜ ਕੇ ਟਰੈਕਟਰ ਸਲਿੱਪ ਮਾਰ ਕੇ ਉਰੇ ਤੇ ਕਿਵੇਂ ਕੱਢੂੰਗਾ ਲੋਡ ਟਰਾਲਾ, ਉਹਦੇ ਕਰਕੇ। ਸੋ ਮਿਲਦੇ ਹਾਂ ਜੀ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਅਗਲਾ ਬਲੌਗ ਫਿਰ ਸਾਗ ਬਣਾਉਂਦਿਆਂ ਦਾ ਚੱਲੂਗਾ ਜੀ।